ਰਣਜੀਤ ਸਿੰਘ ਗਿੱਲ ਦੈਨਿਕ ਜਾਗਰਣ ਦੇ ਪੰਜਾਬੀ ਦੇ ਪੱਤਰਕਾਰ ਹੈ ਬਠ- ਅ, ਗਿੱਦੜਬਾਹਾ ਤੋਂ। ਕੱਲ੍ਹ ਉਹ ਇੱਕ ਸਕੈਂਡਲ ਨੂੰ ਬੇਨਕਾਬ ਕਰਨ ਵਾਸਤੇ ਦਾਣਾ ਮੰਡੀ 'ਚ ਗਏ ਸੀ। ਸਕੈਂਡਲ ਕੀ ਹੈ? ਸਕੈਂਡਲ ਇਹ ਹੈ ਕਿ ਬਾਹਰੋਂ ਜਿਨ੍ਹਾਂ ਸਟੇਟਾਂ ਦੇ ਵਿੱਚ ਐਮਐਸਪੀ ਨਹੀਂ ਮਿਲਦਾ, ਉੱਥੋਂ ਦਾ ਝੋਨਾ ਵੱਖ-ਵੱਖ ਪੰਜਾਬ ਦੀਆਂ ਮੰਡੀਆਂ 'ਚ ਆ ਰਿਹਾ ਹੈ। ਪਿਛਲੇ ਦਿਨਾਂ ਦੇ ਵਿੱਚ ਇਹ ਗੱਲ ਸਰਕਾਰ ਨੇ ਵੀ ਮੰਨੀ ਹੈ ਵੀ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਆ ਰਿਹਾ। ਸਰਕਾਰ ਦਾ ਕੰਮ ਸਰਕਾਰੀ ਹੁੰਦਾ ਹੈ, ਕਿਉਂਕਿ ਥੱਲੇ ਜਿਹੜੀ ਸਰਕਾਰੀ ਮਸ਼ੀਨਰੀ ਹੁੰਦੀ ਹੈ, ਉਹ ਸਰਕਾਰ ਦੀਆਂ ਕਈ ਚੀਜ਼ਾਂ ਨੂੰ ਲਾਗੂ ਨਹੀਂ ਕਰਦੀ, ਜਾਂ ਕਈ ਵਾਰੀ ਵੈਸਟਡ ਇੰਟਰਸਟ ਹੁੰਦੇ ਆ ਵੀ ਇੱਕ ਗੱਲੀਂ ਬਾਤੀਂ ਕਹਿ ਦਿਓ ਤੇ ਅਮਲੀ ਤੌਰ ਤੇ ਸਾਰਾ ਕੁਝ ਚੱਲਦਾ ਰਹੇ। ਸੋ ਰਣਜੀਤ ਸਿੰਘ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ, ਇਹਨੇ ਬਿਲਕੁਲ ਮਤਲਬ ਜਿਹੜਾ ਪ੍ਰੋਪਰ ਤੌਰ ਤਰੀਕਾ ਅਪਣਾਇਆ। ਪਹਿਲਾਂ ਮਾਰਕੀਟ ਕਮੇਟੀ ਵਾਲਿਆਂ ਨੂੰ ਸੂਚਿਤ ਕੀਤਾ। ਮਾਰਕੀਟ ਕਮੇਟੀ ਵਾਲਿਆਂ ਨੂੰ ਸੂਚਿਤ ਕਰਨ ਤੋਂ ਬਾਅਦ ਇਹ ਕਵਰੇਜ ਵਾਸਤੇ ਦਾਣਾ ਮੰਡੀ 'ਚ ਜਾਂਦਾ ਹੈ ਤੇ ਦਾਣਾ ਮੰਡੀ ਦੇ ਵਿੱਚ ਇੱਕ ਆੜ੍ਹਤੀਆਂ ਦੇ ਰੂਪ ਵਿੱਚ ਜਿਹੜੇ ਮੱਛਰੇ ਹੋਏ ਮੁਸਟੰਡੇ ਹੈ, ਉਹਨਾਂ ਨੇ ਇਸ ਬੰਦੇ ਨੂੰ ਢਾਇਆ, ਕੁੱਟਿਆ, ਕਾਤਲਾਨਾ ਹਮਲਾ ਕੀਤਾ। ਲੋਕਲ ਤੇ ਕੁਝ ਮਾੜੇ ਮੋਟੇ ਪਾਸੇ ਆਸੇ ਜਿਹੜੇ ਪੱਤਰਕਾਰ ਭਾਈਚਾਰੇ ਦੇ ਲੋਕ ਆ ਗਏ ਸੀ, ਉਹਨਾਂ ਦੀ ਵਜ੍ਹਾ ਕਾਰਨ ਬੇਸ਼ੱਕ ਪੁਲਿਸ ਨੇ ਕੇਸ ਤਾਂ ਰਜਿਸਟਰ ਕਰ ਲਿਆ ਹੈ, ਪਰ ਜਿਹੜੀਆਂ ਧਾਰਾਵਾਂ ਲੱਗਣੀਆਂ ਚਾਹੀਦੀਆਂ ਸੀ, ਜਿਹੜਾ ਜ਼ੁਰਮ ਉਹਨਾਂ ਨੇ ਕੀਤਾ, ਉਹ ਧਾਰਾਵਾਂ ਨਹੀਂ ਲੱਗੀਆਂ। ਇਸ ਲਈ ਅੱਜ ਅਸੀਂ ਰਣਜੀਤ ਸਿੰਘ ਦਾ ਪਤਾ ਲੈਣ ਵਾਸਤੇ ਆਏ ਸਾਂ ਕੁਝ ਪੱਤਰਕਾਰ, ਤੇ ਇੱਥੇ ਲੋਕਲ ਸਾਥੀਆਂ ਦੇ ਨਾਲ ਜਿਹੜੀ ਗੱਲਬਾਤ ਹੋਈ ਹੈ, ਉਹਨਾਂ ਨੇ ਇਹ ਫੈਸਲਾ ਕੀਤਾ ਕਿ ਇੱਕ ਐਕਸ਼ਨ ਕੀਤਾ ਜਾਵੇ। ਔਰ ਐਕਸ਼ਨ ਦੀ ਪਹਿਲੀ ਜਿਹੜੀ ਹੈਗੀ ਹੈ ਕਿਸ਼ਤ, ਉਹ ਪਰਸੋਂ ਉੱਨੀ ਤਾਰੀਖ ਨੂੰ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਹੈ ਜਿਹੜਾ, ਇਹਦੇ ਕੋਲ ਇੱਕ ਪਾਰਕ ਹੈ, ਉੱਥੇ ਇਕੱਠੇ ਹੋ ਕੇ ਤੇ ਅਸੀਂ ਅਗਲਾ ਪ੍ਰੋਗਰਾਮ ਉਲੀਕਾਂਗੇ, ਆਪਦਾ ਅਗਲੀ ਐਜੀਟੇਸ਼ਨ ਦੀ ਸ਼ੁਰੂਆਤ ਕਰਾਂਗੇ। ਉਹ ਤੋਂ ਬਾਅਦ ਬਕਾਇਦਾ ਫਿਰ ਪੰਜਾਬ ਦੀਆਂ ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ, ਅਸੀਂ ਉਹਨਾਂ ਨੂੰ ਸੱਦਾ ਦੇਵਾਂਗੇ ਤੇ ਉਹਨਾਂ ਨੂੰ ਸੱਦਾ ਦੇ ਕੇ ਫਿਰ ਸਟੇਟ ਲੈਵਲ ਦੀ ਐਜੀਟੇਸ਼ਨ ਸਟਾਰਟ ਕਰਾਂਗੇ। ਇਸ ਲਈ ਅਸੀਂ ਜਿਹੜੇ ਆਂਢ ਗੁਆਂਢ ਦੇ ਪੱਤਰਕਾਰ ਭਾਈਚਾਰੇ ਦੇ ਲੋਕ ਹੈ, ਮੁਕਤਸਰ ਤਾਂ ਲੋਕਲੀ ਆ ਗਿਆ, ਗਿੱਦੜਬਾਹਾ ਉਹਨਾਂ 'ਚ ਪੈਂਦਾ ਹੈ, ਕਿੱਲਿਆਂ ਵਾਲੀ ਆ ਗਿਆ, ਇਹ ਵੀ ਮੁਕਤਸਰ ਦੇ ਵਿੱਚ ਪੈਂਦਾ, ਬਠਿੰਡੇ ਤੋਂ ਅਸੀਂ ਹੈਗੇ ਆ ਸਾਰੇ, ਆਰਾਮਪੁਰਾ ਤੇ ਇਹ ਜਿੰਨੇ ਵੀ ਅ, ਤਲਵੰਡੀ ਸਾਬੋ, ਭਗਤਾ ਭਾਈ ਕਾ, ਪਰਲੇ ਪਾਸੇ ਬਰਨਾਲਾ ਆ ਗਿਆ, ਇਸ ਇਲਾਕੇ ਦੇ ਪੱਤਰਕਾਰ ਭਾਈਚਾਰੇ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਪ੍ਰੈਸ ਦੀ ਆਜ਼ਾਦੀ ਦੇ ਉੱਤੇ ਹਮਲਾ ਹੈ, ਕਿਉਂਕਿ ਹਮਲਾ ਉਸ ਦਿਨ ਕੀਤਾ ਗਿਆ ਜਿਸ ਦਿਨ ਕੌਮਾਂਤਰੀ ਪ੍ਰੈਸ ਡੇ ਸੀ। ਇਹਦਾ ਮਤਲਬ ਇਹ ਹੈ ਕਿ ਕੌਮਾਂਤਰੀ ਪ੍ਰੈਸ ਡੇ ਦੇ ਉੱਤੇ ਜਿਹੜਾ ਹਮਲਾ ਕੀਤਾ, ਇੱਕ ਜਿਹੜਾ ਚੌਥਾ ਥੰਮ੍ਹ ਹੈ ਸਿਸਟਮ ਦਾ, ਉਹਨੂੰ ਇਹ ਸਾਬਤ ਕਰਨਾ ਕਿ ਅਸੀਂ ਤੁਹਾਨੂੰ ਟਿੱਚ ਨਹੀਂ ਸਮਝਦੇ, ਜੋ ਸਾਡੇ ਖਿਲਾਫ ਮਾੜੀ ਮੋਟੀ ਗੱਲ ਕਹੂਗਾ, ਖਬਰ ਲਾਊਗਾ, ਸੱਚੀ ਖਬਰ ਲਾਊਗਾ, ਉਹਨੂੰ ਸਨੱਬ ਕਰ ਦਿੱਤਾ ਜਾਊ। ਅਫਸੋਸ ਇਸ ਗੱਲ ਦਾ ਕਿ ਰੂਲਿੰਗ ਪਾਰਟੀ ਦੇ ਕੁਝ ਬਹੁਤ ਹੀ ਜਿਹੜੇ ਤਾਕਤਵਰ ਲੋਕ ਆ, ਉਹਨਾਂ ਦੀ ਉਹਨਾਂ ਨੂੰ ਸਮਰੱਥਾ ਹਾਸਲ ਹੈ। ਸਾਡੇ ਸਾਥੀਆਂ ਨੇ ਦੱਸਿਆ ਕਿ ਜਦੋਂ ਰੂਲਿੰਗ ਪਾਰਟੀ ਦਾ ਨਾਂ ਆ ਗਿਆ ਤੇ ਫਿਰ ਜਿਹੜਾ ਮੇਨ ਅਕਿਊਜ਼ਡ ਆ, ਉਹਨੇ ਕਿਤੇ ਡੀਪੀ ਬਦਲਤੀ ਔਰ ਉਹਨੇ ਡੀਪੀ ਬਦਲ ਕੇ ਰੂਲਿੰਗ ਪਾਰਟੀ ਦੀ ਬਜਾਏ ਆਪੋਜੀਸ਼ਨ ਪਾਰਟੀ ਦੇ ਇੱਕ ਲੀਡਰ ਦੀ ਜਿਹੜੀ ਹੈਗੀ ਡੀਪੀ ਲਾ ਦਿੱਤੀ ਹੈ। ਸੋ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਪਰਸੋਂ ਗਿਆਰਾਂ ਵਜੇ ਨੂੰ ਆਪਾਂ ਇੱਥੇ ਹੁੰਮ ਹੁਮਾ ਕੇ ਇਕੱਠੇ ਹੋਈਏ। ਇਹ ਹਮਲਾ ਇਕੱਲਾ ਰਣਜੀਤ ਸਿੰਘ ਗਿੱਲ ਤੇ ਨਹੀਂ, ਇਹ ਮੀਡੀਆ ਤੇ ਹਮਲਾ, ਡੈਮੋਕ੍ਰੇਸੀ ਤੇ ਹਮਲਾ, ਔਰ ਇਸ ਹਮਲੇ ਦਾ ਡਟਵਾਂ ਵਿਰੋਧ ਕੀਤਾ ਜਾਵੇ। ਸਾਡੇ ਕੋਲ ਬਹੁਤ ਸਾਰੇ ਸਾਡੇ ਸੱਜਣ ਮਿੱਤਰ ਜਿਹੜੇ ਹੈਗੇ ਹੈ, ਜਿਹੜੇ ਇਨਸਾਫ ਵਾਸਤੇ ਲੜਨ ਵਾਲੇ ਲੋਕ ਆ, ਉਹ ਵੀ ਆਏ ਹੋਏ ਹੈ।
ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਸ਼ੁਰੂਆਤ ਕਰੋ, ਅਸੀਂ ਤੁਹਾਡੇ ਨਾਲ ਹਾਂ, ਲੇਕਿਨ ਅਸੀਂ ਸਿਰਫ ਤੇ ਸਿਰਫ ਇਹਨੂੰ ਫਿਲਹਾਲ ਪੱਤਰਕਾਰ ਭਾਈਚਾਰੇ ਤੱਕ ਸੀਮਿਤ ਰੱਖਦੇ ਹਾਂ। ਉਹ ਤੋਂ ਬਾਅਦ ਫਿਰ ਅਸੀਂ ਜਿਹੜੀਆਂ ਦੂਜੀਆਂ ਦੂਜੀਆਂ ਜਨਤਕ ਜਥੇਬੰਦੀਆਂ ਉਹਨਾਂ ਸਾਰਿਆਂ ਨੂੰ ਸੱਦਾ ਦੇਵਾਂਗੇ। ਉਹ ਵੀ ਹਾਂ, ਜਨਤਕ ਜਥੇਬੰਦੀਆਂ ਦੇ ਜਿਹੜੇ ਇਨਸਾਫ ਪਸੰਦ ਲੀਡਰ ਹੈ, ਜੇ ਉਹ ਆਉਣਾ ਆਉਣਾ ਚਾਹਣ ਤਾਂ ਅਸੀਂ ਉਹਨਾਂ ਨੂੰ welcome ਕਰਾਂਗੇ, ਜੀ ਆਇਆਂ ਕਵਾਂਗੇ। ਮਨਿੰਦਰ ਜੀ।
ਜਿਵੇਂ ਢਿੱਲੋਂ ਸਾਹਿਬ ਨੇ ਦੱਸਿਆ ਹੈ ਕਿ ਉੱਨੀ ਤਰੀਕ ਗਿਆਰਾਂ ਵਜੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਕੋਲ ਇੱਕ ਪਾਰਕ ਹੈ ਗਿੱਦੜਬਾਹਾ ਦੇ ਵਿੱਚ, ਜਿੱਥੇ ਸਾਰਿਆਂ ਨੇ ਇਕੱਤਰ ਹੋਣਾ ਹੈ। ਸਾਡਾ ਸੱਦਾ ਸਮੁੱਚੇ ਪੱਤਰਕਾਰ ਭਾਈਚਾਰੇ ਨੂੰ, ਚਾਹੇ ਉਹ ਕਿਸੇ ਵੀ ਸ਼ਹਿਰ ਕਸਬੇ ਦੇ ਹੈ, ਤੇ ਨਾਲ ਹੀ ਜਿਹੜੀਆਂ ਜਨਤਕ ਜਥੇਬੰਦੀਆਂ ਦੇ ਆਗੂ ਹੈ, ਲੀਡਰ ਹੈ ਜਾਂ ਉਹਨਾਂ ਦੇ ਕਾਰਕੁਨ ਹੈ, ਉਹ ਵੀ ਉੱਥੇ ਪਹੁੰਚ ਸਕਦੇ ਆ, ਕਿਉਂਕਿ ਜਿਹੜਾ ਇਹ ਪ੍ਰੋਗਰਾਮ ਦਿੱਤਾ ਹੈ ਇਹ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਖਿਲਾਫ ਤੇ ਨਾਲ ਹੀ ਕਿਉਂਕਿ ਮੰਤਰੀ ਬਲਜੀਤ ਕੌਰ ਜੋ ਕੈਬਨਿਟ ਮੰਤਰੀ ਨੇ ਉਹਨਾਂ ਦਾ ਨਾਮ ਵੀ ਆਉਂਦਾ, ਉਹਨਾਂ ਦੇ ਖਿਲਾਫ ਇਹ ਪ੍ਰੋਗਰਾਮ ਹੈ। ਜਿਹੜਾ ਉਸ ਗੁੰਡਾਗਰਦੀ ਉਹਨੇ ਕੀਤੀ ਹੈ, ਉਹਨੂੰ ਸ਼ਹਿ ਸੀ ਮੰਤਰੀ ਬਲਜੀਤ ਕੌਰ ਦੀ, ਜਿਹਦੀ ਸ਼ਹਿ ਤੇ ਉੱਤੇ ਗੁੰਡਾਗਰਦੀ ਹੋਈ ਹੈ, ਪੱਤਰਕਾਰ ਤੇ ਜਾਨਲੇਵਾ ਹਮਲਾ ਹੋਇਆ। ਪੁਲਿਸ ਦੀ ਜਿਵੇਂ ਆਦਤ ਹੁੰਦੀ ਹੈ, ਜਿਵੇਂ ਪੁਲਿਸ ਅਕਸਰ ਹੀ ਕਰਦੀ ਹੈ ਕਿ ਇੱਧਰ ਟਾਲ ਲਿਆ, ਉੱਧਰ ਟਾਲ ਲਿਆ, ਕੱਲ੍ਹ ਦੀ ਪੁਲਿਸ ਕਾਰਵਾਈ ਕਰਨ ਦੀ ਬਜਾਏ ਟਾਲ ਮਟੋਲ ਕਰ ਰਹੀ ਸੀ। ਉਹ ਟਾਲ ਮਟੋਲ ਤਾਂ ਹੀ ਹੁੰਦਾ ਜਦੋਂ ਸਿਆਸੀ ਸ਼ਹਿ ਹੁੰਦੀ ਹੈ। ਤਾਂ ਅਸੀਂ ਉਹ ਪੁਲਿਸ ਨੂੰ ਵੀ ਚੇਤਾਵਨੀ ਦਿੰਦੇ ਆ ਕਿ ਇਹ ਟਾਲ ਮਟੋਲ ਉਹਨਾਂ ਨਾਲ ਚੰਗੇ ਲੱਗਦੇ ਜਿਹੜੇ ਤੁਹਾਡੇ ਨਾਲ ਵਾਹ ਨਹੀਂ ਪੈਂਦਾ। ਸਾਡਾ ਤੁਹਾਡੇ ਨਾਲ ਹਰ ਰੋਜ਼ ਦਾ ਹੀ ਵਾਹ ਹੈ। ਇਹ ਸਾਰੇ ਸਟੰਟ ਤੁਹਾਡੇ ਸਾਨੂੰ ਸਮਝ ਆਉਂਦੇ ਆ। ਜਿਹੜਾ ਕਦੇ ਇਹ ਕਹਿ ਦੇਣਾ ਕਿ ਐਸਸੀ ਐਕਟ ਦਾ ਜੀ ਸਾਡੇ ਕੋਲੇ ਕੰਪਲੇਂਟ ਆ ਗਈ, ਇੱਕ ਬੰਦਾ ਉਹ ਕਿਸੇ ਜਗ੍ਹਾ ਤੇ ਜਾਂਦਾ, ਉਹਨੂੰ ਕੀ ਕਿਸੇ ਦੀ ਜਾਤ ਬਾਰੇ ਪਤਾ ਹੈ। ਇਹ ਤਾਂ ਜਦੋਂ ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੇ ਵੀ ਜਦੋਂ ਇੱਕ ਪੱਤਰਕਾਰ ਤੇ ਅਰਵਿੰਦ ਕੇਜਰੀਵਾਲ ਦੀ ਕੋਠੀ ਦਿਖਾਉਣ ਦਾ ਪਰਚਾ ਲੁਧਿਆਣਾ 'ਚ ਕਰਤਾ ਸੀ, ਐਕਸੀਡੈਂਟ ਤੇ ਐਸਸੀ ਐਕਟ ਲਾਤਾ ਸੀ, ਤਾਂ ਮਾਨਯੋਗ ਹਾਈ ਕੋਰਟ ਨੇ ਵੀ ਇਹ ਕਿਹਾ ਕਿ ਐਕਸੀਡੈਂਟ ਵਾਲੇ ਵਿਅਕਤੀ ਨੂੰ ਕੀ ਪਤਾ ਕਿ ਅੱਗੇ ਵਾਲੇ ਦੀ ਜਾਤ ਕੀ ਹੈ। ਸੋ ਇਹ ਵੀ ਇੱਕ ਉਸ ਤਰੀਕੇ ਦੀ ਘਟਨਾ ਹੈ। ਦੂਜਾ ਬੰਦੇ ਤੇ ਜਾਨਲੇਵਾ ਹਮਲਾ ਹੋਇਆ, ਹਥਿਆਰ ਉਹਦੇ ਤੇ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਪਰਚਾ ਮਹਿਜ ਗੋਂਗਲੂਆਂ ਤੋਂ ਮਿੱਟੀ ਝਾੜੀ, ਉਹ ਵੀ ਚੌਵੀ ਘੰਟਿਆਂ ਤੋਂ ਬਾਅਦ, ਉਹ ਵੀ ਲਗਾਤਾਰ ਪੱਤਰਕਾਰਾਂ ਦੇ ਪ੍ਰੈਸ਼ਰ ਤੋਂ ਬਾਅਦ। ਐਸਐਸਪੀ ਲਗਾ ਇਹ ਡਰਾ ਕੇ ਜਾਂ ਇਸ ਤਰੀਕੇ ਨਾਲ ਕਿ ਤੁਹਾਡੇ ਤੇ ਇਹ ਲੱਗ ਜਾਵੇਗੀ, ਇਹ ਐਸਐਸਪੀ ਸਾਹਿਬ ਨੂੰ ਵੀ ਸਾਡੀ ਚੇਤਾਵਨੀ ਹੈ ਕਿ ਅਸੀਂ ਜਿਹੜੀ ਹੈ ਤੁਹਾਨੂੰ ਖੁੱਲੇ ਰੂਪ 'ਚ ਇਹ ਗੱਲ ਕਹਿੰਦੇ ਆ ਕਿ ਅੱਜ ਦਾ ਇਹ ਜਿਹੜਾ ਸਾਡਾ ਪ੍ਰੋਗਰਾਮ ਇੱਥੇ ਆ, ਜਿਵੇਂ ਢਿੱਲੋਂ ਸਾਹਿਬ ਨੇ ਕਿਹਾ ਕਿ ਇਸ ਤੋਂ ਅਗਲਾ ਫਿਰ ਸਾਨੂੰ ਉਦੋਂ ਤਕੜਾ ਤੇ ਹੋ ਸਕਦਾ ਫਿਰ ਅਸੀਂ ਤੁਹਾਡੇ ਦਫ਼ਤਰ ਵਾਲੇ ਪਾਸੇ ਨੂੰ ਆ ਜਾਈਏ। ਸੋ ਜਿਹੜੀ ਬਣਦੀ ਕਾਰਵਾਈ, ਅਸੀਂ ਕੋਈ ਜ਼ਿਆਦਾ ਨਹੀਂ ਮੰਗ ਰਹੇ, ਅਸੀਂ ਇਹ ਨਹੀਂ ਕਹਿ ਰਹੇ ਕਿਸੇ ਤੇ ਨਜਾਇਜ਼ ਪਰਚਾ, ਜਾਇਜ਼ ਜਿਹੜਾ ਉਹਦੇ ਤੇ ਹਮਲਾ ਹੋਇਆ, ਕਾਤਲਾਨਾ ਹਮਲਾ ਹੋਇਆ, ਉਹਦਾ ਗਲ ਘੁੱਟਣ ਦੀ ਕੋਸ਼ਿਸ਼, ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਦੇ ਤੇ ਗੋਲੀ ਚਲਾਉਣ ਦੀ ਜਿਹੜੀ ਆ ਪੂਰੀ ਤਿਆਰੀ ਸੀ, ਬਚ ਕੇ ਉਹ ਨਿਕਲਿਆ ਆ। ਉਹ ਸਾਰੀਆਂ ਧਾਰਾਵਾਂ ਜਿਹੜੀਆਂ ਸਹਿਤ ਜਿਹਦੇ ਵਿੱਚ ਪੱਗ ਲਾਈ ਗਈ ਆ, ਪੱਗ ਨਾਲ ਇੱਥੋਂ ਤੱਕ ਕਿ ਉਹਨੇ ਕਿਹਾ ਕਿ ਉਹਦਾ ਗਲ ਘੁੱਟ ਕੇ ਪੱਗ ਨਾਲ ਗਲ ਘੁੱਟੋ ਇਹਦਾ। ਤਾਂ ਇਸ ਤਰੀਕੇ ਨਾਲ ਜੋ ਇਹ ਧਾਰਮਿਕ ਜਿਹੜੀ ਉਹਦੀ ਪੱਗ ਲਾਉਣ ਦੀਆਂ ਧਾਰਾਵਾਂ, ਜਿਹੜੀਆਂ ਉਹਨੂੰ ਮਾਰਨ ਦੀਆਂ ਇਰਾਦਾ ਕਤਲ ਦੀਆਂ ਧਾਰਾਵਾਂ ਤਹਿਤ ਜੇ ਪਰਚਾ ਦਰਜ ਨਹੀਂ ਕਰਦੀ ਪੁਲਿਸ, ਸਾਡਾ ਐਕਸ਼ਨ ਬਰਕਰਾਰ ਰਹੇਗਾ। ਪਰਸੋਂ ਸਾਰੇ ਇਨਸਾਫ ਪਸੰਦ ਲੋਕ ਉੱਨੀ ਤਰੀਕ ਨੂੰ ਗਿਆਰਾਂ ਵਜੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਗਿੱਦੜਬਾਹਾ ਵਿਖੇ ਜ਼ਰੂਰ ਪਹੁੰਚੋ, ਤਾਂ ਕਿ ਜਿਹੜਾ ਇਹ ਲੋਕਾਂ ਦੀ ਆਵਾਜ਼ ਤੇ ਹੱਲਾ ਹੈ, ਲੋਕਾਂ ਦੀ ਆਵਾਜ਼ ਤੇ ਹਮਲਾ ਲਗਾਤਾਰ ਜਿਹੜਾ ਸਰਕਾਰ ਕਰ ਰਹੀ ਹੈ, ਉਹਨੂੰ ਰੋਕਿਆ ਜਾ ਸਕੇ। ਅੱਜ ਰਣਜੀਤ ਸਿੰਘ ਹੈ, ਕੱਲ੍ਹ ਨੂੰ ਕਿਸੇ ਹੋਰ ਦੀ ਆਵਾਜ਼ ਦਬਾਈ ਜਾ ਜਾਵੇਗੀ। ਸੋ ਇਸ ਨੂੰ ਰੋਕਣ ਦੇ ਲਈ ਇਹ ਇਕੱਠ ਹੈ, ਸੋ ਸਾਰੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜ਼ਰੂਰ ਪਹੁੰਚੋ।